ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ।
ਲਗਭਗ ਉੱਨੀ ਸਾਲ ਪਹਿਲਾਂ ਫੁੱਲਾਂ ਵਾਲੀ ਰਜ਼ਾਈ ਨਾਲ ਫੇਮਸ ਹੋਏ Sagar ਤੇ ਸੰਮੀ ਅੱਜ ਫੇਰ ਸੋਸ਼ਲ ਮੀਡੀਆ ਤੇ ਧਮਾਲ ਮਚਾ ਰਹੇ ਨੇ। Sagar di Vohti ਲੈਂਦੀ ਇੰਡੀਕਾ ਚਲਾ, ਲੱਖਾਂ ਹੀ ਰੀਲਾਂ ਬਣ ਗਈਆਂ ਇਸ ਗਾਣੇ ਤੇ। ਤੇ ਅੱਜ ਆਪਾਂ ਨਿੱਕੀ ਜਿਹੀ ਬਾਇਓਗ੍ਰਾਫੀ ਲੈ ਕੇ ਆਏ ਹਾਂ Sagar ਤੇ ਸੰਮੀ ਤੇ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਡੀ ਸਿੰਘ ਜੈਲਦਾਰ, ਜੋ ਹਮੇਸ਼ਾ ਹੀ ਤੁਹਾਡੇ ਲਈ ਅਲੱਗ ਤੋਂ ਅਲੱਗ ਕੰਟੈਂਟ ਲੈ ਕੇ ਆਉਂਦਾ ਹੀ ਰਹਿੰਦਾ ਹਾਂ। ਸੋ ਗੱਲ ਕਰਨ ਜਾ ਰਹੇ ਹਾਂ Sagar ਤੇ ਸੰਮੀ ਦੀ। ਯਾਰੋ, Sagar ਦਾ ਪੂਰਾ ਨਾਮ Satnam sagar ਹੈ ਤੇ ਸੰਮੀ ਦਾ ਪੂਰਾ ਨਾਮ ਸ਼ਰਨਜੀਤ ਸੰਮੀ ਹੈ। Sagar ਦੇ ਜਨਮ ਦੀ ਗੱਲ ਕਰੀਏ ਤਾਂ Sagar ਦਾ ਜਨਮ ਪਾਕਿਸਤਾਨ ਬਾਰਡਰ ਨੇੜੇ ਪੈਂਦੇ ਪਿੰਡ ਗੰਦੀਵਿੰਡ, ਜ਼ਿਲ੍ਹਾ ਤਰਨਤਾਰਨ ਵਿੱਚ ਹੋਇਆ। Sagar ਸਾਹਿਬ ਹੁਣਾਂ ਨੂੰ ਬਚਪਨ ਵਿੱਚ ਹੀ ਗਾਉਣ ਦਾ ਸ਼ੌਂਕ ਸੀ। ਅਠਾਰਾਂ ਵੀਹ ਸਾਲ ਦੀ ਉਮਰ 'ਚ ਉਹਨਾਂ ਨੇ ਲਿਖਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੇ ਉੱਚ ਕੋਟੀ ਉਸਤਾਦ ਸ੍ਰੀ ਪੂਰਨ ਚੰਦ ਵਡਾਲੀ ਤੋਂ ਗਾਉਣਾ ਸਿੱਖਿਆ। ਫਿਰ ਉਹ ਪਿੰਡਾਂ 'ਚ ਅਖਾੜੇ ਲਾਉਂਦੇ, ਪਰ ਉਹਨਾਂ ਨੂੰ ਜ਼ਿਆਦਾ ਹਾਈਪ ਨਹੀਂ ਮਿਲੀ। ਹਾਈਪ ਉਦੋਂ ਮਿਲੀ ਜਦੋਂ ਉਹਨਾਂ ਨੇ ਡਿਊਟ ਗਾਉਣਾ ਸ਼ੁਰੂ ਕੀਤਾ। ਆਓ ਹੁਣ ਗੱਲ ਕਰਦੇ ਹਾਂ ਕਿ ਸੰਮੀ ਉਹਨਾਂ ਦੀ ਲਾਈਫ 'ਚ ਕਿਵੇਂ ਆਈ। Sagar ਸੰਮੀ ਦੇ ਪਿੰਡ ਗਾਉਣ ਆਇਆ ਸੀ ਤੇ Sagar ਨੇ ਪਹਿਲਾਂ ਹੀ ਸੰਮੀ ਦਾ ਨਾਮ ਸੁਣਿਆ ਹੋਇਆ ਸੀ। ਗਾਉਂਦੇ ਟਾਈਮ ਸੰਮੀ ਵੀਹ ਰੁਪਏ ਦੇਣ Sagar ਨੂੰ ਆਈ ਤਾਂ Sagar ਨੇ ਪੁੱਛਿਆ ਵੀ ਤੇਰਾ ਨਾਮ ਕੀ ਆ? ਤਾਂ ਕੁੜੀ ਨੇ ਦੱਸਿਆ ਕਿ ਮੇਰਾ ਨਾਮ ਸੰਮੀ ਆ। ਤੇ Sagar ਨੇ ਕਿਹਾ ਤੈਨੂੰ ਗਾਉਣਾ ਆਉਂਦਾ? ਤਾਂ ਕੁੜੀ ਕਹਿੰਦੀ ਹਾਂ, ਮੈਨੂੰ ਗਾਉਣਾ ਆਉਂਦਾ। ਤੇ Sagar ਨੇ ਕਿਹਾ ਚੱਲ ਫਿਰ ਗਾ ਕੇ ਸੁਣਾ। ਬਸ ਫਿਰ ਉਹੀ ਦਿਨ ਸੀ ਜਦੋਂ ਸੰਮੀ Sagar ਦੀ ਜ਼ਿੰਦਗੀ 'ਚ ਆ ਗਈ, ਜਿਸ ਤੋਂ ਬਾਅਦ ਦੋਵਾਂ ਨੇ ਕਈ ਗਾਣੇ ਕੱਢੇ ਤੇ ਉਸ ਟਾਈਮ 'ਚ ਪੂਰੀ ਬੱਲੇ ਬੱਲੇ ਖੱਟੀ। ਕਹਿ ਸਕਦੇ ਹਾਂ ਕਿ ਉਸ ਟਾਈਮ ਵਿੱਚ ਬਸ Sagar ਤੇ ਸੰਮੀ ਸੰਮੀ ਹੀ ਹੁੰਦਾ ਸੀ। ਯਾਰੋ, ਐਲਬਮ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੀਆਂ ਲਗਭਗ ਜਿੰਨੀਆਂ ਐਲਬਮਸ ਆਈਆਂ ਸਾਰੀਆਂ ਹੀ ਸੁਪਰ ਡੂਪਰ ਹਿੱਟ ਰਹੀਆਂ। Sagar ਦੇ ਹੁਣ ਤੱਕ ਲਗਭਗ ਪੰਦਰਾਂ ਸੌ ਤੋਂ ਦੋ ਹਜ਼ਾਰ ਗਾਣਾ ਆ ਚੁੱਕਿਆ ਹੈ ਤੇ ਲਗਭਗ ਸਾਰੇ ਗਾਣੇ ਲੋਕਾਂ ਨੇ ਬਹੁਤ ਸੁਣੇ। ਉਦੋਂ ਟਾਈਮ ਸੀ ਡੈਕ ਕੇਸਟਾਂ ਤੇ ਰੀਲਾਂ ਦਾ। ਕਹਿੰਦੇ ਨੇ ਉਸ ਟਾਈਮ ਵਿੱਚ ਲੋਕ ਕੋਠਿਆਂ ਤੇ ਸਪੀਕਰਾਂ 'ਚ ਗਾਣੇ Sagar ਦੇ, ਗੱਡੀਆਂ, ਟਰੈਕਟਰਾਂ ਤੇ ਬੱਸਾਂ ਤੇ ਜੀਪਾਂ 'ਚ ਗਾਣੇ Sagar ਦੇ ਹੀ ਲਾਈ ਰੱਖਦੇ ਸਨ। ਜੇ ਕੁਝ ਖਾਸ ਗਾਣਿਆਂ ਦੀ ਗੱਲ ਕਰੀਏ ਜੋ ਅੱਜ ਵੀ ਰਿਪੀਟ ਤੇ ਚੱਲਦੇ ਨੇ ਤਾਂ ਉਹਨਾਂ ਵਿੱਚ ਕੱਦੂ ਮਾਰ ਲੈ ਗਵਾਂਢਣੇ, ਫੁੱਲਾਂ ਵਾਲੀ ਰਜ਼ਾਈ, ਡਬਲ ਬੈੱਡ, ਗੰਨੇ ਚੂਪ ਲੈ ਯਾਰਾਂ ਦੇ ਪੋਲੇ, ਯਾਰ ਠਰ ਗਿਆ ਠੰਡ ਵਿੱਚ ਤੇਰਾ, ਗਰਮੀ ਵਿੱਚ ਲਾਈਆਂ ਯਾਰੀਆਂ, Sagar di Vohti ਵਰਗੇ ਗਾਣੇ ਤੇ ਹੋਰ ਵੀ ਬਹੁਤ ਸਾਰੇ ਗਾਣੇ ਅੱਜ ਵੀ ਲੋਕ ਰਿਪੀਟ ਤੇ ਸੁਣਦੇ ਨੇ। ਯਾਰ, ਉਸ ਸਮੇਂ ਕੁਝ ਲੋਕ Sagar ਨੂੰ ਪਸੰਦ ਵੀ ਨਹੀਂ ਕਰਦੇ ਸਨ। ਉਹਨਾਂ ਦਾ ਕਹਿਣਾ ਸੀ ਕਿ Sagar ਡਬਲ ਮੀਨਿੰਗ ਗਾਣੇ ਗਾਉਂਦਾ ਏ। ਆਹ ਕੁਝ ਕੁ ਗਾਣਿਆਂ ਦੇ ਛੋਟੇ-ਛੋਟੇ ਕਲਿੱਪ ਐਡ ਕਰਦੇ ਹਾਂ ਵਿੱਚ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਦੱਸਿਓ ਕਿ ਇਹ ਤੁਹਾਨੂੰ ਡਬਲ ਮੀਨਿੰਗ ਗਾਣੇ ਲੱਗਦੇ ਆ ਜਾਂ ਫਿਰ ਨਹੀਂ।
ਨਾਲ ਫੁੱਲਾਂ ਵਾਲੀ ਸਾਡੇ ਤੇ ਰਜ਼ਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ।
ਤਾਰ ਚ ਫਾਲਟ ਪਾ ਦਿੱਤਾ ਤੇ ਬੈਰਿੰਗ ਸੜ ਗਈ ਮੇਰੀ।
ਗੰਨੇ ਚੂਪ ਲੈ ਜੱਟਾਂ ਦੇ ਪੋਲੇ ਨੀ ਠੰਡੇ ਜੂਸ।
ਆਪ ਸੁੱਤੀ ਰਹੀ ਤੂੰ ਰਜਾਈ।
ਤਾਣ ਕੇ ਨੀ ਯਾਰ ਠਰ ਗਿਆ ਠੰਡ ਵਿੱਚ।
ਹੁਣ ਡਬਲ ਬੈੱਡ ਤੇ ਸੌਣ ਨੂੰ ਸਾਡਾ ਵੀ ਕਰਦਾ ਜੀ ਮਿੱਤਰਾ ਡਬਲ।
ਯਾਰੋ, Sagar ਸਾਹਿਬ ਉਹਨਾਂ ਨੇ ਜਵਾਬ ਦਿੱਤਾ ਕਿ ਉਹ ਡਬਲ ਮੀਨਿੰਗ ਗਾਣੇ ਨਹੀਂ ਗਾਉਂਦੇ, ਉਹਨਾਂ ਦੇ ਗਾਣਿਆਂ 'ਚ ਚੁਟਕਲੇ, ਹਾਸੇ ਤੇ ਸ਼ਰਾਰਤਾਂ ਹੁੰਦੀਆਂ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੇ ਅਖਾੜੇ ਵਿੱਚ ਜ਼ਿਆਦਾ ਔਰਤਾਂ ਹੁੰਦੀਆਂ ਸਨ, ਜੇ ਮੈਂ ਗਾਣੇ ਡਬਲ ਮੀਨਿੰਗ ਗਾਉਂਦਾ ਹੁੰਦਾ ਤਾਂ ਔਰਤਾਂ ਮੇਰੇ ਅਖਾੜੇ 'ਚ ਨਾ ਆਉਂਦੀਆਂ।
ਕਹਿ ਰਹੇ ਕਿ ਜੋ ਅੱਜ ਦੇ ਸਮੇਂ ਦੇ ਵਿੱਚ ਵੀ ਕਹਿੰਦੇ ਕਿ ਕੱਦੂ ਮਾਰ ਜਾ ਗਵਾਂਢਣੇ ਵਰਗੇ ਗੀਤ ਹੈ ਜਿਹੜੇ ਆ, ਫੁੱਲਾਂ ਵਾਲੀ ਰਜਾਈ ਵਰਗੇ ਗੀਤ ਹੈ, ਉਹ ਚ ਸ਼ਾਇਦ ਡਬਲ ਮੀਨਿੰਗ ਗੱਲਾਂ ਲੋਕੀ ਕਹਿੰਦੇ।
ਬਿਲਕੁਲ ਨਹੀਂ ਜੀ। ਸਾਨੂੰ ਪਿੰਡਾਂ 'ਚ ਬਾਰਡਰ ਦੇ ਨਾਲ ਨਾਲ ਹਜ਼ਾਰਾਂ ਪਿੰਡਾਂ ਦੇ ਵਿੱਚ ਬੀਬੀਆਂ ਨੇ, ਭੈਣਾਂ ਨੇ, ਉਹ ਜਿਸ ਤਰ੍ਹਾਂ ਨਾ ਸਾਡੇ ਪਿੰਡਾਂ ਦਾ ਰਿਵਾਜ ਹੁੰਦਾ ਸੀ ਅੰਗੀਠੀਆਂ ਦੇ ਉੱਤੇ ਫੱਟੇ ਬਣਾ ਕੇ ਜਾਂ ਤੇ ਉਹ ਬਰਤਨ ਬਰਤਨ ਸਜਾਏ ਹੁੰਦੇ ਨਾ ਬਰਤਨ, ਉਦਾਂ ਮੇਰੀਆਂ ਗਰੀਬ ਦੀਆਂ ਕੈਸਟਾਂ, ਉਹਦੇ ਰੈਪਰ, ਪੋਸਟਰ ਮੇਲਿਆਂ ਚੋਂ ਲਿਆ ਲਿਆ ਕੇ ਉਹ ਸਜਾਏ ਹੁੰਦੇ ਆ ਜੀ।
ਸਜਾਏ ਹੁੰਦੇ ਸੀ, ਬਿਲਕੁਲ।
ਤੇ ਜੇ ਉੱਥੇ ਕੋਈ ਡਬਲ ਮੀਨਿੰਗ ਹੋਵੇ ਤੇ ਭੈਣਾਂ ਥੋੜੀ ਇਦਾਂ ਕਰਨਗੀਆਂ। ਉਹਨਾਂ ਦੇ ਜਿਹੜੇ ਘਰ ਪਰਿਵਾਰ ਆ, ਉਹਨਾਂ ਦੇ ਪਿਤਾ ਭਰਾ, ਉਹ ਕਿਉਂ ਇਦਾਂ ਕਰਨ ਦੇਣਗੇ? ਇਹ ਦੇਖਿਆ ਜੀ। ਤੇ ਧੀਆਂ ਭੈਣਾਂ ਉਹ ਵਿਆਹਾਂ ਦੇ ਵਿੱਚ ਛੱਜ ਵਜਾ ਕੇ ਤੇ ਉਹ ਘੜੇ ਵਜਾ ਕੇ, ਉਹ ਗਾਗਰਾਂ ਵਜਾ ਕੇ ਤੇ ਉਹ ਆਪਣੇ ਭਰਾ ਦੇ ਗਾਣੇ ਗਾਉਂਦੀਆਂ ਜੀ।
ਬਾਕੀ ਯਾਰੋ, Sagar ਸਾਹਿਬ ਉਹਨਾਂ ਦਾ ਇੱਕ ਧਾਰਮਿਕ ਗਾਣਾ ਵੀ ਆਇਆ ਹੈ, ਜਿਸ ਨੂੰ ਸੁਣ ਕੇ ਤੁਹਾਡਾ ਮਨ ਖੁਸ਼ ਹੋ ਜਾਵੇਗਾ। ਇਸ ਗਾਣੇ ਦਾ ਨਾਮ ਹੈ ਅਡੋਲ ਖਾਲਸਾ। ਸੋ ਤੁਸੀਂ ਇਸ ਗਾਣੇ ਨੂੰ YouTube ਤੇ ਸਰਚ ਕਰਕੇ ਜਰੂਰ ਸੁਣਿਓ, ਆਪਾਂ ਡਿਸਕ੍ਰਿਪਸ਼ਨ 'ਚ ਇਸ ਦਾ ਲਿੰਕ ਵੀ ਦੇ ਦਵਾਂਗੇ। ਯਾਰੋ, ਕਹਿੰਦੇ ਨੇ ਮਾੜਾ ਟਾਈਮ ਪੁੱਛ ਕੇ ਨਹੀਂ ਆਉਂਦਾ, ਜਦੋਂ ਤੁਹਾਡੀ ਬੱਲੇ ਬੱਲੇ ਹੋਵੇ ਤਾਂ ਲੋਕਾਂ ਦੀ ਨਜ਼ਰ ਲੱਗ ਹੀ ਜਾਂਦੀ ਏ। ਅਜਿਹਾ ਮਾੜਾ ਟਾਈਮ ਆਇਆ Sagar ਤੇ ਵੀ। Sagar ਦਾ ਤਿੰਨ ਚਾਰ ਵਾਰ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਉਹ ਕਾਫੀ ਟਾਈਮ ਬੈੱਡ ਤੇ ਪਏ ਰਹੇ ਤੇ ਉਹਨਾਂ ਦੀ ਘਰਵਾਲੀ ਦੀ ਆਵਾਜ਼ ਵੀ ਦੋ ਤਿੰਨ ਸਾਲ ਵਾਸਤੇ ਕਹਿੰਦੇ ਨੇ ਚਲੀ ਗਈ ਸੀ। ਪਰ ਕੁਝ ਸਮਾਂ ਪਾ ਕੇ ਇਹ ਦੁੱਖ ਵੀ ਉਹਨਾਂ ਦੇ ਉੱਪਰੋਂ ਚਲਿਆ ਗਿਆ ਤੇ ਫਿਰ Sagar ਨੇ ਪੈਰ ਇੰਡਸਟਰੀ 'ਚ ਦੁਬਾਰਾ ਰੱਖਿਆ ਤੇ ਗਾਉਣਾ ਸ਼ੁਰੂ ਕਰ ਦਿੱਤਾ। ਕਹਿੰਦੇ ਨੇ Sagar ਹੁਣਾਂ ਦਾ ਨਾਮ ਤੇ ਉਹਨਾਂ ਦੇ ਗਾਣਿਆਂ ਦੀਆਂ ਲਾਈਨਾਂ ਲੋਕਾਂ ਨੇ ਆਪਣੀਆਂ ਬਾਹਾਂ ਤੇ ਲਿਖਾਈਆਂ ਹੋਈਆਂ ਸੀ। ਸੋ ਕਹਿ ਸਕਦੇ ਹਾਂ ਕਿ ਉਸ ਸਮੇਂ ਪੂਰੀ ਹੀ ਬੱਲੇ ਬੱਲੇ ਸੀ Sagar ਤੇ ਸੰਮੀ ਦੀ। ਸੋ ਯਾਰੋ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ Sagar ਤੇ ਸੰਮੀ ਦਾ ਕਿਹੜਾ ਗਾਣਾ ਤੁਹਾਨੂੰ ਪਸੰਦ ਹੈ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।